ਬੋਰਡ ਦੇਖੋ ਤੁਸੀਂ, ਬੋਰਡ ਤੇ ਜਿਹੜਾ ਵੀ ਮੈਟਰ ਲਿਖਿਆ ਸੀ ਸਾਰਾ ਮਿਟ ਚੁੱਕਾ ਤੇ ਬੋਰਡ ਵੀ ਗਲ ਚੁੱਕਾ। ਤੇ ਇੱਕ ਨਸ਼ੇੜੀਆਂ ਦਾ ਜਿਹੜਾ ਇਹ ਅੱਡਾ ਬਣ ਗਿਆ। ਸੇਵਾ ਕੇਂਦਰ ਅਧੀਨ ਜਿਹੜੇ ਕੰਮਕਾਜ ਹੁੰਦੇ ਨੇ, ਉਹਨਾਂ ਨੂੰ ਦੁਬਾਰਾ ਇੱਥੇ ਸ਼ੁਰੂ ਕਰਨ ਦੀ ਕੋਸ਼ਿਸ਼ ਸ਼ਾਇਦ ਕੀਤੀ ਜਾਣੀ ਸੀ, ਪਰ ਖਰਚਾ ਕਰਕੇ ਇਸ ਨੂੰ ਫਿਰ ਤਾਲੇ ਲਗਾ ਕੇ ਇਹਨੂੰ ਦੁਬਾਰਾ ਬੰਦ ਕਰ ਦਿੱਤਾ ਗਿਆ। ਸਿਰਫ ਪੈਸੇ ਦੀ ਜਿਹੜੀ ਵੇਸਟੇਜ ਹੈ। ਸੋ ਆਹ ਦੇਖੋ, ਆਹ ਕੋਈ ਰੂਮ ਹੈ, ਦੇਖਦੇ ਹਾਂ ਕਾਹਦਾ ਰੂਮ ਹੈ ਜੀ ਬਣਿਆ ਇਹ। ਇਹ ਵੀ ਹੋ ਸਕਦਾ ਕਿਚਨ ਹੋਵੇ। ਸੋ ਇੱਥੇ ਵੀ ਟੂਟੀਆਂ ਜਿਹੜੀਆਂ ਨੇ ਗਾਇਬ ਨੇ ਜੀ। ਪਰ ਇੱਥੇ ਹਾਲਾਤ ਜਿਹੜੇ ਨੇ, ਤੁਸੀਂ ਖੁਦ ਹੀ ਦੇਖ ਸਕਦੇ ਹੋ ਕਿ ਹਾਲਾਤ ਕਿਹੋ ਜਿਹੇ ਬਣੇ ਹੋਏ ਨੇ ਕਿ ਕੋਈ ਟਾਈਮ ਅਜਿਹਾ ਆਵੇਗਾ, ਜਿਹੜੀ ਬਿਲਡਿੰਗ ਹੈ ਆਪਣੇ ਆਪ ਹੀ ਢਹਿ ਢੇਰੀ ਹੋ ਜਾਵੇਗੀ। ਅੰਦਰ ਇੱਕ ਬੋਰਡ ਵੀ ਜਿਹੜਾ ਲੱਗਾ ਹੋਇਆ, ਕੋਸ਼ਿਸ਼ ਕਰਦੇ ਹਾਂ ਕਿ ਉਸ ਦੇ ਵਿੱਚ ਜਾ ਕੇ ਆਪਾਂ ਦਿਖਾ ਸਕੀਏ ਕੁਛ। ਸੋ ਹਾਲਾਤ ਦੇਖੋ ਤੁਸੀਂ, ਜੇ ਆਪਾਂ ਅੰਦਰ ਝਾਤ ਮਾਰੀਏ ਤਾਂ ਦੇਖੋ ਕੀ ਹਾਲਾਤ ਬਣੇ ਬਣੇ ਹੋਏ ਨੇ ਇੱਥੇ। ਆ ਬਿਜਲੀ ਦੇ ਮੀਟਰ ਦੇਖ ਲਓ, ਮੀਟਰ ਵੀ ਉੱਦਾਂ ਹੀ ਲਮਕਦੇ ਨਜ਼ਰ ਆਉਂਦੇ ਪਏ ਨੇ। ਬਾਥਰੂਮ ਦੀਆਂ ਟੂਟੀਆਂ, ਜਿਹੜੀਆਂ ਬਾਥਰੂਮ ਟੂਟੀਆਂ ਨੇ, ਉਹ ਵੀ ਜਿਹੜੇ ਚੋਰ ਉਚੱਕੇ ਨੇ ਜਾਂ ਨਸ਼ੇੜੀ ਨੇ, ਉਹ ਇੱਥੋਂ ਖੋਲ੍ਹ ਕੇ ਲੈ ਗਏ ਨੇ ਤੇ ਬੁਰਾ ਹਾਲ ਜਿਹੜਾ ਕੀਤਾ ਪਿਆ ਨਾ ਬਾਥਰੂਮਾਂ ਦਾ। GBC UPDATE ਨਾਲ ਜੁੜ ਚੁੱਕੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਤੇ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਕਸਰ ਜਦੋਂ ਰਸਤੇ ਚੱਲਦੇ ਹਾਂ, ਕਈ ਇਲਾਕਿਆਂ ਦੇ ਵਿੱਚ ਪੁਰਾਣੀਆਂ ਇਮਾਰਤਾਂ ਬਣੀਆਂ ਦਿਖਾਈ ਦਿੰਦੀਆਂ ਨੇ। ਵੱਖ-ਵੱਖ ਇਲਾਕਿਆਂ ਦੇ ਵਿੱਚ ਵੀ ਅਜਿਹੀਆਂ ਇਮਾਰਤਾਂ ਹੋਣਗੀਆਂ ਜੋ ਕਿਸੇ ਕੰਮਕਾਜ ਦੇ ਵਿੱਚ ਅਧੀਨ ਲਿਆਂਦੀਆਂ ਨਹੀਂ ਜਾ ਰਹੀਆਂ। ਸੋ ਇਸ ਵੇਲੇ ਅਸੀਂ ਪਹੁੰਚੇ ਹਾਂ HOSHIARPUR ਦੇ ਊਨਾ ਮਾਰਗ ਤੇ ਪੈਂਦੇ ਪਿੰਡ ਜਹਾਨ ਖਿੱਲਾ। ਤਾਂ ਜਿਵੇਂ ਹੀ ਜਹਾਨ ਖਿੱਲਾ ਦੇ ਪਿੰਡ ਵੱਲ ਨੂੰ ਅਸੀਂ ਐਂਟਰ ਕਰਦੇ ਹਾਂ ਤੇ ਐਂਟਰ ਕਰਦੇ ਸਾਰ ਹੀ ਔਨ ਰੋਡ ਤੇ ਇੱਕ ਇਮਾਰਤ ਬਣੀ ਹੋਈ ਆ ਤੇ ਉਹਦਾ ਬੋਰਡ ਜਿਹੜਾ ਬਾਹਰ ਤੁਸੀਂ ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਅਸੀਂ ਬੋਰਡ ਦਿਖਾਉਂਦੇ ਹਾਂ। ਬੋਰਡ ਦੇਖੋ ਤੁਸੀਂ, ਬੋਰਡ ਤੇ ਜਿਹੜਾ ਵੀ ਮੈਟਰ ਲਿਖਿਆ ਸੀ ਸਾਰਾ ਮਿਟ ਚੁੱਕਾ ਤੇ ਬੋਰਡ ਵੀ ਗਲ ਚੁੱਕਾ। ਤੇ ਨਾਲ ਦੀ ਨਾਲ ਜੇ ਅਸੀਂ ਇਮਾਰਤ ਦੀ ਗੱਲ ਕਰੀਏ ਤੇ ਇਮਾਰਤ ਦੇ ਹਾਲਾਤ ਤੁਹਾਨੂੰ ਦਿਖਾਈਏ ਕਿ ਇਮਾਰਤ ਜਿਹੜੀ ਹੈ ਉਹਦੇ ਹਾਲਾਤ ਇੰਨੇ ਬੁਰੇ ਬਣ ਚੁੱਕੇ ਨੇ ਇਸ ਵੇਲੇ ਕਿ ਉਹ ਜਿਹੜੀ ਇਮਾਰਤ ਇੱਕ ਖੰਡਰ ਦਾ ਰੂਪ ਜਿਹੜੀ ਹੈ ਉਹ ਧਾਰਨ ਕਰ ਗਈ ਹੈ। ਸੋ ਇਹ ਜਿਹੜੀ ਇਮਾਰਤ ਹੈ, ਇਹਦੇ ਤੁਸੀਂ ਦੇਖੋ ਕਿ ਜਿਹੜੇ ਗਰਿੱਲਾਂ ਨੇ, ਜੰਗਲੇ ਨੇ, ਇਹ ਸਾਰੇ ਜਿਹੜੇ ਨਸ਼ੇੜੀ ਨੇ ਉਹ ਇੱਥੋਂ ਜੰਗਲੇ ਵਗੈਰਾ ਜਿਹੜੇ ਨੇ ਉਹ ਉਖਾੜ ਕੇ ਇੱਥੋਂ ਲੈ ਜਾਂਦੇ ਨੇ ਤੇ ਇੱਕ ਨਸ਼ੇੜੀਆਂ ਦਾ ਜਿਹੜਾ ਇਹ ਅੱਡਾ ਬਣ ਗਿਆ। ਸੋ ਇਸ ਇਮਾਰਤ ਬਾਰੇ ਵੀ ਅਸੀਂ ਜੇ ਤੁਹਾਨੂੰ ਜਾਣਕਾਰੀ ਦਈਏ ਕਿ ਜਿਹੜੀ ਇਹ ਇਮਾਰਤ ਹੈ ਕਾਫੀ ਪੁਰਾਣੀ, ਕਰੀਬ 50 ਸਾਲ ਦੇ ਕਰੀਬ ਜਿਹੜੀ ਪੁਰਾਣੀ ਇਹ ਇਮਾਰਤ ਬਣੀ ਹੋਈ ਹੈ। ਤੇ ਪਟਵਾਰਖਾਨਾ ਸੁਣਿਆ ਕਿ ਪਟਵਾਰਖਾਨਾ ਇਹ ਬਣਿਆ ਹੋਇਆ ਸੀ, ਜਿੱਥੇ ਪਟਵਾਰੀ ਅਕਸਰ ਇੱਥੇ ਆ ਕੇ ਆਪਣਾ ਜਿਹੜਾ ਕੰਮਕਾਜ ਉਹ ਕਰਦੇ ਸਨ।
ਸੋ ਹੁਣ ਤਾਂ ਪਟਵਾਰੀ ਸਾਰੇ ਜਿਹੜੇ HOSHIARPUR ਸ਼ਹਿਰ ਦੇ ਵਿੱਚ ਪਟਵਾਰਖਾਨਾ ਬਣਿਆ ਤੇ ਪਟਵਾਰੀ ਸਾਰੇ ਉੱਥੇ ਸ਼ਿਫਟ ਹੋ ਚੁੱਕੇ ਨੇ, ਉੱਥੇ ਹੀ ਸਾਰਾ ਕੰਮ ਕਾਜ ਜਿਹੜਾ ਉਹ ਚੱਲਦਾ। ਪਰ ਜਿਹੜੀ ਇਹ ਇਮਾਰਤ ਬਣੀ ਹੈ, ਇਹ ਜਿਹੜਾ ਹੁਣ ਖੰਡਰ ਬਣ ਚੁੱਕੀ ਇਮਾਰਤ ਨੂੰ ਕਿਸੇ ਨਾ ਕਿਸੇ ਕੰਮਕਾਜ ਦੇ ਅਧੀਨ ਲਿਆਂਦਾ ਜਾਣਾ ਚਾਹੀਦਾ, ਤਾਂ ਜੋ ਇਹ ਖੰਡਰ ਬਣ ਚੁੱਕੀ ਇਮਾਰਤ ਵਿੱਚ ਕੋਈ ਜਿਹੜੇ ਨਸ਼ੇੜੀ ਨੇ, ਕੋਈ ਜਿਹੜੇ ਕਈ ਲੋਕ ਅਜਿਹੇ ਅਣਜਾਣ ਵਿਅਕਤੀ ਜਿਹੜੇ ਆਉਂਦੇ ਨੇ, ਜੋ ਇੱਥੇ ਗਲਤ ਅਨਸਰ ਜਿਹੜੇ ਆਉਂਦੇ ਨੇ, ਕੋਈ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ ਇੱਥੇ ਜਿਹੜੇ ਕਈ ਵਾਰ ਦੇਖੇ ਜਾਂਦੇ ਨੇ। ਸੋ ਉਹਨਾਂ ਤੋਂ ਬਚਾਅ ਲਈ ਇਸ ਇਮਾਰਤ ਨੂੰ, ਇਹ ਜਿਹੜੀ ਸਾਰਾ ਜਿਹੜਾ ਖਾਲੀ ਸਥਾਨ ਜਿਹੜਾ ਪਿਆ, ਸਾਰੀ ਜਿਹੜੀ ਗਰਾਊਂਡ ਹੈ, ਤੇ ਇਹਨੂੰ ਕਿਸੇ ਨਾ ਕਿਸੇ ਕੰਮਕਾਜ ਦੇ ਅਧੀਨ ਲਿਆਂਦਾ ਜਾਵੇ। ਪੰਚਾਇਤ ਜਿਹੜੀ ਹੈ ਪਿੰਡ ਦੀ, ਜਾਂ ਤਾਂ ਪੰਚਾਇਤ ਦੇ ਅਧੀਨ ਕੋਈ ਕੰਮ ਪਿੰਡ ਦਾ ਸ਼ੁਰੂ ਕੀਤਾ ਜਾਵੇ ਤਾਂ ਕਿ ਪਿੰਡ ਦੇ ਲੋਕਾਂ ਨੂੰ ਕੋਈ ਸੁਵਿਧਾ ਮਿਲ ਸਕੇ। ਸੋ ਇਸ ਜਿਹੜੀ ਬਿਲਡਿੰਗ ਨੂੰ ਕਿਸੇ ਨਾ ਕਿਸੇ ਕੰਮਕਾਜ ਦੇ ਤੌਰ 'ਤੇ ਲਿਆਂਦਾ ਜਾਣਾ ਚਾਹੀਦਾ, ਜਿਵੇਂ ਕਿ ਪਿੰਡਾਂ ਦਾ ਕੋਈ ਹੈਲਥ ਕਲੱਬ ਜਾਂ ਹੋਰ ਕਿਸੇ ਤਰ੍ਹਾਂ ਦੀ ਕੋਈ ਜਿਸ ਦੀ ਪਿੰਡ ਵਾਸੀਆਂ ਨੂੰ ਕੋਈ ਲੋੜ ਹੈ, ਪਿੰਡ ਦੇ ਫਾਇਦੇ ਵਾਸਤੇ, ਲਾਹੇਵੰਦ ਵਾਸਤੇ ਇਸ ਇਮਾਰਤ ਨੂੰ ਕੰਮਕਾਜ ਵਜੋਂ ਜ਼ਰੂਰ ਲਿਆਂਦਾ ਜਾਵੇ। ਸੋ ਨਾਲ ਦੀ ਨਾਲ ਇੱਕ ਚੀਜ਼ ਹੋਰ ਤੁਹਾਨੂੰ ਦਿਖਾਉਣਾ ਚਾਹੁੰਦੇ ਹਾਂ ਕਿ ਨਾਲ ਹੀ ਜਿਹੜੀ ਆ ਸੇਵਾ ਕੇਂਦਰ ਇੱਕ ਬਿਲਡਿੰਗ ਜਿਹੜੀ ਬਣੀ ਹੈ, ਇਹ ਵੀ ਸੁਣਨ 'ਚ ਆਇਆ ਕਿ ਪਿੰਡ ਵਾਸੀਆਂ ਦਾ ਕਹਿਣਾ ਕਿ 2-3 ਮਹੀਨੇ ਪਹਿਲਾਂ ਇਸ ਬਿਲਡਿੰਗ ਨੂੰ ਰੰਗ ਰੂਪ ਜਿਹੜਾ ਦਿੱਤਾ ਗਿਆ ਸੀ ਨਵਾਂ। ਸੋ ਹੋ ਸਕਦਾ ਸੀ ਕਿ ਇਹਨੂੰ ਵਰਤੋਂ ਵਿੱਚ ਲਿਆਂਦਾ ਜਾਵੇ। ਲੋਕਾਂ ਦਾ ਜਿਹੜਾ ਕੰਮਕਾਜ ਕੋਈ ਪੈਂਡਿੰਗ ਹੁੰਦਾ, ਸੇਵਾ ਕੇਂਦਰ ਅਧੀਨ ਜਿਹੜੇ ਕੰਮਕਾਜ ਹੁੰਦੇ ਨੇ, ਉਹਨਾਂ ਨੂੰ ਦੁਬਾਰਾ ਇੱਥੇ ਸ਼ੁਰੂ ਕਰਨ ਦੀ ਕੋਸ਼ਿਸ਼ ਸ਼ਾਇਦ ਕੀਤੀ ਜਾਣੀ ਸੀ, ਪਰ ਖਰਚਾ ਕਰਕੇ ਇਸ ਨੂੰ ਫਿਰ ਤਾਲੇ ਲਗਾ ਕੇ ਇਹਨੂੰ ਦੁਬਾਰਾ ਬੰਦ ਕਰ ਦਿੱਤਾ ਗਿਆ। ਸਿਰਫ ਪੈਸੇ ਦੀ ਜਿਹੜੀ ਵੇਸਟੇਜ ਹੈ, ਉਹੀ ਜਿਹੜੀ ਪੈਸੇ ਨੂੰ ਸਿਰਫ ਜਿਹੜਾ ਨਸ਼ਟ ਕੀਤਾ ਗਿਆ, ਪੈਸਾ ਜਿਹੜਾ ਖਰਾਬ ਕੀਤਾ ਗਿਆ, ਪਰ ਕੋਈ ਵੀ ਇੱਥੇ ਕਰਮਚਾਰੀ ਉਪਲਬਧ ਨਹੀਂ ਕਰਵਾਇਆ ਗਿਆ, ਜਿਸ ਨਾਲ ਜੇਕਰ ਇੱਥੇ ਕੋਈ ਅਧਿਕਾਰੀ ਮੌਜੂਦ ਰੱਖਿਆ ਜਾਂਦਾ ਤਾਂ ਪਿੰਡ ਦਾ ਜਿਹੜਾ ਕਾਗਜ਼ੀ ਕਾਰਵਾਈ ਹੈ, ਕੋਈ ਹੋਰ ਕੋਈ ਆਧਾਰ ਕਾਰਡ ਵਗੈਰਾ ਜਾਂ ਕੋਈ ਲਾਇਸੈਂਸ ਵਗੈਰਾ, ਕੋਈ ਇਸ ਤਰ੍ਹਾਂ ਦੇ ਕਈ ਫਾਰਮ ਜਿਹੜੇ ਨੇ ਵਰਤੋਂ ਵਿੱਚ ਹਰੇਕ ਦੇ ਜਿਹੜੇ ਆਉਂਦੇ ਨੇ, ਉਹਨਾਂ ਦਾ ਕੰਮਕਾਜ ਜਿਹੜਾ ਇੱਥੇ ਸ਼ੁਰੂ ਹੋ ਸਕਦਾ ਸੀ। ਸੋ ਇਹਨਾਂ ਚੀਜ਼ਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਇਹ ਜਿਹੜੀਆਂ ਬਿਲਡਿੰਗਾਂ ਨੇ, ਇਹਨਾਂ ਨੂੰ ਕੰਮਕਾਜ ਦੇ ਤੌਰ 'ਤੇ ਜ਼ਰੂਰ ਲਿਆਂਦਾ ਜਾਵੇ, ਤਾਂ ਜੋ ਜਿਹੜਾ ਇਹ ਪਿੰਡ ਹੈ ਉਸ ਦਾ ਸਾਰਾ ਕੰਮਕਾਜ ਜਿਹੜਾ ਇੱਥੇ ਵਰਤੋਂ ਵਿੱਚ ਆ ਸਕੇ। ਸੋ ਇਹ ਜਿਹੜੀ ਬਿਲਡਿੰਗ ਹੈ, ਇਹਨੂੰ ਵੀ ਸਾਫ਼ ਸਫਾਈ ਦੀ ਵੀ ਇੱਥੇ ਲੋੜ ਹੈ। ਭੰਗ ਬੂਟੀ ਜਿਹੜੀ ਉੱਗੀ ਹੈ, ਕਿਉਂਕਿ ਜਦੋਂ ਵੀ ਆਪਾਂ ਕਿਸੇ ਪਿੰਡ ਦੇ ਵਿੱਚ ਐਂਟਰ ਕਰਦੇ ਹਾਂ ਤੇ ਉਹਦੀ ਜਿਹੜੀ ਦਿੱਖ ਹੈ, ਐਂਟਰੈਂਸ ਜਿਹੜੀ ਦਿੱਖ ਹੈ, ਉਹ ਵੀ ਲੁਭਾਵਣੀ ਹੋਣੀ ਚਾਹੀਦੀ ਹੈ। ਪਰ ਇੱਥੇ ਹਾਲਾਤ ਜਿਹੜੇ ਨੇ, ਤੁਸੀਂ ਖੁਦ ਹੀ ਦੇਖ ਸਕਦੇ ਹੋ ਕਿ ਹਾਲਾਤ ਕਿਹੋ ਜਿਹੇ ਬਣੇ ਹੋਏ ਨੇ ਕਿ ਕੋਈ ਟਾਈਮ ਅਜਿਹਾ ਆਵੇਗਾ, ਜਿਹੜੀ ਬਿਲਡਿੰਗ ਹੈ ਆਪਣੇ ਆਪ ਹੀ ਢਹਿ ਢੇਰੀ ਹੋ ਜਾਵੇਗੀ। ਸੋ ਫਿਲਹਾਲ ਅਜੇ ਇਸ ਇਮਾਰਤ ਨੂੰ ਸੰਭਾਲਣ ਦੀ ਲੋੜ ਹੈ ਤਾਂ ਕਿ ਕਿਸੇ ਨਾ ਕਿਸੇ ਰੂਪ ਦੇ ਵਿੱਚ ਇਸ ਦੀ ਵਰਤੋਂ ਕੀਤੀ ਜਾ ਸਕੇ। ਤਾਂ ਆਹ ਦੇਖੋ, ਭੰਗ ਵੀ ਜਿਹੜੀ ਉੱਗੀ ਹੋਈ ਹੈ ਤੇ ਨਾਲ ਦੀ ਨਾਲ ਇੱਥੇ ਅੰਦਰ ਇੱਕ ਬੋਰਡ ਵੀ ਜਿਹੜਾ ਲੱਗਾ ਹੋਇਆ। ਕੋਸ਼ਿਸ਼ ਕਰਦੇ ਹਾਂ ਕਿ ਉਸ ਦੇ ਵਿੱਚ ਜਾ ਕੇ ਆਪਾਂ ਦਿਖਾ ਸਕੀਏ ਕੁਛ। ਬੋਰਡ ਲੱਗਾ ਦਿਖਾਈ ਦਿੰਦਾ ਤੇ ਇਹ 'ਤੇ ਲਿਖਿਆ ਜੀ, ਕੇਂਦਰੀ ਪਟਵਾਰਖਾਨਾ ਜਹਾਨ ਖੇਲਾਂ ਦਾ ਉਦਘਾਟਨ ਮਾਨਯੋਗ ਸ਼੍ਰੀ ਨਰੇਸ਼ ਠਾਕੁਰ ਜੀ ਨੇ, ਜੋ ਡਿਪਟੀ ਸਪੀਕਰ ਪੰਜਾਬ ਵਿਧਾਨ ਸਭਾ, ਉਹਨਾਂ ਨੇ 9 ਨਵੰਬਰ 1996 ਨੂੰ ਆਪਣੇ ਕਰ ਕਮਲਾਂ ਨਾਲ ਕੀਤਾ। ਸੋ 1996 ਦੀ ਜਿਹੜੀ ਇਹ ਉਦਘਾਟਨ ਕਰਕੇ ਬਿਲਡਿੰਗ ਜਿਹੜੀ ਇਹ ਤਿਆਰ ਕੀਤੀ ਗਈ ਸੀ। ਸੋ ਹਾਲਾਤ ਦੇਖੋ ਤੁਸੀਂ, ਜੇ ਆਪਾਂ ਅੰਦਰ ਝਾਤ ਮਾਰੀਏ ਤਾਂ ਦੇਖੋ ਕੀ ਹਾਲਾਤ ਬਣੇ ਹੋਏ ਨੇ ਇੱਥੇ। ਆ ਬਿਜਲੀ ਦੇ ਮੀਟਰ ਦੇਖ ਲਓ, ਮੀਟਰ ਵੀ ਉੱਦਾਂ ਹੀ ਲਮਕਦੇ ਨਜ਼ਰ ਆਉਂਦੇ ਪਏ ਨੇ। ਸੋ ਬਾਥਰੂਮ, ਆਹ ਜਿਹੜਾ ਬਾਥਰੂਮ ਦਿਖਾਈਏ ਤੁਹਾਨੂੰ, ਬਾਥਰੂਮ ਦੀਆਂ ਟੂਟੀਆਂ, ਜਿਹੜੀਆਂ ਬਾਥਰੂਮ ਟੂਟੀਆਂ ਨੇ, ਉਹ ਵੀ ਜਿਹੜੇ ਚੋਰ ਉਚੱਕੇ ਨੇ ਜਾਂ ਨਸ਼ੇੜੀ ਨੇ, ਉਹ ਇੱਥੋਂ ਖੋਲ੍ਹ ਕੇ ਲੈ ਗਏ ਨੇ ਤੇ ਬੁਰਾ ਹਾਲ ਜਿਹੜਾ ਕੀਤਾ ਪਿਆ ਨਾ ਬਾਥਰੂਮਾਂ ਦਾ। ਸੋ ਆਹ ਦੇਖੋ, ਆਹ ਕੋਈ ਰੂਮ ਹੈ, ਦੇਖਦੇ ਹਾਂ ਕਾਹਦਾ ਰੂਮ ਹੈ ਜੀ ਬਣਿਆ ਇਹ। ਇਹ ਵੀ ਹੋ ਸਕਦਾ ਕਿਚਨ ਹੋਵੇ। ਸੋ ਇੱਥੇ ਵੀ ਟੂਟੀਆਂ ਜਿਹੜੀਆਂ ਨੇ ਗਾਇਬ ਨੇ ਜੀ। ਸੋ ਜਿਹੜੇ ਇਹ ਕਮਰੇ ਵਗੈਰਾ ਹੋਰ ਵੀ ਬਣੇ ਨੇ ਤਾਂ ਉੱਪਰ ਵੀ ਬਿਲਡਿੰਗ ਜਿਹੜੀ ਹੈ ਉਹ ਵੀ ਕਾਫੀ ਖਸਤਾ ਹਾਲਤ ਹੋ ਚੁੱਕੀ ਹੈ ਇਸ ਬਿਲਡਿੰਗ ਦੀ। ਸੋ ਇਹਨਾਂ ਹਾਲਾਤਾਂ ਦੇ ਵਿੱਚ ਇਸ ਬਿਲਡਿੰਗ ਨੂੰ ਪਿੰਡ ਵਾਸੀਆਂ ਦੇ ਫਾਇਦੇ ਵਾਸਤੇ ਉਹਨਾਂ ਦੇ ਕਿ ਕਿਸੇ ਨਾ ਕਿਸੇ ਪ੍ਰਯੋਗ ਵਿੱਚ ਬਿਲਡਿੰਗ ਜਿਹੜੀ ਲਿਆਂਦੀ ਜਾਣੀ ਚਾਹੀਦੀ ਹੈ। ਤੇ ਆਹ ਦੇਖੋ, ਇੱਥੇ ਵੀ ਹਾਲਾਤ ਤੁਹਾਨੂੰ ਦਿਖਾਈਏ। ਆਹ ਟੇਬਲ ਕੁਰਸੀਆਂ ਦੇਖੋ, ਇੱਦਾਂ ਹੀ ਪਏ ਨੇ ਹਾਲਾਤ। ਇਹ ਸਾਰੀਆਂ ਅਲਮਾਰੀਆਂ ਜਿਹੜੀਆਂ ਬਣਾਈਆਂ ਗਈਆਂ ਸੀ, ਇੱਥੇ ਸਾਰਾ ਰਿਕਾਰਡ ਜਿਹੜਾ ਰੱਖਿਆ ਗਿਆ ਸੀ, ਸਾਰਾ ਰਿਕਾਰਡ ਜਿਹੜਾ ਪਿੰਡ ਵਾਸੀਆਂ ਦੇ ਜ਼ਮੀਨਾਂ ਦਾ, ਜਾਇਦਾਦਾਂ ਦਾ, ਉਹਦਾ ਰਿਕਾਰਡ ਜਿਹੜਾ ਇੱਥੇ ਰੱਖਿਆ ਗਿਆ ਸੀ। ਪਰ ਸੁੰਨਸਾਨ ਬਣੀ ਹੋਈ ਬਿਲਡਿੰਗ ਜਿਹੜੀ ਅੱਜ ਵੀ ਤਰਸਯੋਗ ਹਾਲਾਤਾਂ ਵਿੱਚ ਇਹ ਪੁਕਾਰ ਰਹੀ ਹੈ, ਆਵਾਜ਼ਾਂ ਮਾਰ ਰਹੀ ਹੈ ਕਿ ਇਸ ਨੂੰ ਜਲਦ ਤੋਂ ਜਲਦ ਜਿਹੜਾ ਉਹ ਕਿਸੇ ਨਾ ਕਿਸੇ ਕੰਮ ਦੇ ਰੂਪ ਦੇ ਵਿੱਚ ਲਿਆਂਦਾ ਜਾਵੇ ਤਾਂ ਜੋ ਪਿੰਡ ਵਾਸੀਆਂ ਨੂੰ ਇੱਕ ਕੋਈ ਵਧੀਆ ਸੁਵਿਧਾ ਮਿਲ ਜਾਵੇ। ਕੈਮਰਾਮੈਨ ਪ੍ਰੀਤਮ ਦੇ ਨਾਲ ਮੈਂ ਨਵਨੀਤ ਸਿੰਘ ਚੀਮਾ, GBC UPDATE, Hoshiarpur.